ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Simran rasoi 'ਚ। ਤੇ ਅੱਜ ਹੀ ਆਪਾਂ ਬਣਾਵਾਂਗੇ ਨਿੰਬੂ ਤੇ ਮਿਰਚਾਂ ਦਾ ਅਚਾਰ। ਨਿੰਬੂ ਜੀ ਆਪਣੇ ਘਰ ਦੇ ਆ ਤੇ ਇਹਨਾਂ ਨੂੰ ਆਪਾਂ ਤੋੜ ਕੇ, ਧੋ ਕੇ, ਚੰਗੀ ਤਰ੍ਹਾਂ ਸਾਫ਼ ਕਰਕੇ ਸੁਕਾ ਲਿਆ ਏ। ਤੇ ਮਿਰਚਾਂ ਵੀ ਆਪਾਂ ਜੀ ਧੋ ਕੇ, ਚੰਗੀ ਤਰ੍ਹਾਂ ਸਾਫ਼ ਕਰਕੇ, ਇਹਨਾਂ ਨੂੰ ਸੁੱਕੇ ਕੱਪੜੇ ਨਾਲ ਪੂੰਝ ਕੇ ਚੰਗੀ ਤਰ੍ਹਾਂ ਥੋੜ੍ਹੀ ਦੇਰ ਧੁੱਪ 'ਚ ਰੱਖ ਕੇ ਸੁਕਾ ਲਿਆ ਏ। ਤੇ ਹੁਣ ਜੀ ਆਪਾਂ ਇਸ ਤਰ੍ਹਾਂ ਮਿਰਚਾਂ ਦੀਆਂ ਡੰਡੀਆਂ ਲਾਹ ਲੈਂਦੇ ਆ। ਇਸ ਤਰ੍ਹਾਂ ਕਰਕੇ ਪਿੱਛੋਂ ਆਪਾਂ ਸਾਰੀਆਂ ਮਿਰਚਾਂ ਦੀਆਂ ਡੰਡੀਆਂ ਲਾਹ ਕੇ ਸਾਫ਼ ਕਰ ਲਵਾਂਗੇ। ਇਸ ਤਰ੍ਹਾਂ ਜੀ ਆਪਾਂ ਸਾਰੀਆਂ ਮਿਰਚਾਂ ਦੀਆਂ ਡੰਡੀਆਂ ਲਾਹ ਕੇ ਸਾਫ਼ ਕਰ ਲੈਂਦੇ ਆ। ਮਿਰਚਾਂ ਜੀ ਆਪਾਂ ਪਿੱਛੋਂ ਡੰਡੀਆਂ ਲਾਹ ਕੇ ਸਾਫ਼ ਕਰ ਲਈਆਂ ਤੇ ਹੁਣ ਆਪਾਂ ਇਸ ਤਰ੍ਹਾਂ ਮਿਰਚਾਂ ਨੂੰ ਚੀਰੇ ਲਾ ਲਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਮਿਰਚਾਂ ਨੂੰ ਚੀਰੇ ਲਾ ਲੈਂਦੇ ਆ। ਮਿਰਚਾਂ ਨੂੰ ਜੀ ਆਪਾਂ ਇਸ ਤਰ੍ਹਾਂ ਚੀਰੇ ਲਾ ਲਏ ਆ ਤੇ ਹੁਣ ਆਪਾਂ ਨਿੰਬੂ ਕੱਟ ਲੈਂਦੇ ਆ। ਇਸ ਤਰ੍ਹਾਂ ਜੀ ਆਪਾਂ ਇੱਕ ਨਿੰਬੂ ਦੇ ਚਾਰ ਪੀਸ ਕਰ ਲਵਾਂਗੇ। ਨਿੰਬੂ ਮਿਰਚਾਂ ਜੀ ਆਪਾਂ ਅਚਾਰ ਪਾਉਣ ਵਾਸਤੇ ਤਿਆਰ ਕਰ ਲਿਆ ਤੇ ਇੱਧਰ ਜੀ ਆਪਾਂ ਥੋੜ੍ਹਾ ਜਿਹਾ ਜੂਸ ਕੱਢ ਲਿਆ ਨਿੰਬੂਆਂ ਦਾ। ਇਹ ਆਪਾਂ ਤੁਹਾਨੂੰ ਅੱਗੇ ਜਾ ਕੇ ਦੱਸਦੇ ਇਹਦਾ ਆਪਾਂ ਕੀ ਕਰਨਾ ਹੈ। ਤੇ ਇਹਨਾਂ ਨੂੰ ਆਪਾਂ ਜੀ ਸਾਈਡ ਤੇ ਕਰ ਦਿੰਨੇ ਆ ਤੇ ਅਚਾਰ ਦਾ ਮਸਾਲਾ ਤਿਆਰ ਕਰ ਲੈਂਦੇ ਆ। ਅਚਾਰ ਦਾ ਮਸਾਲਾ ਇਹਦੇ ਵਿੱਚ ਜੀ ਆਪਾਂ ਲਿਆ ਹੈ ਜਵੈਣ, ਕਾਲੀਆਂ ਮਿਰਚਾਂ, ਮੇਥੇ, ਸੌਂਫ, ਥੋੜ੍ਹੀ ਜਿਹੀ ਹਿੰਗ, ਜੀਰਾ, ਧਨੀਆ ਤੇ ਪੀਲੀ ਵਾਲੀ ਰਾਈ ਤੇ ਹਲਕਾ ਜਿਹਾ ਜੀ ਇਹਨਾਂ ਨੂੰ ਆਪਾਂ ਹੁਣ ਰੋਸਟ ਕਰਦੇ ਹਾਂ। ਮਸਾਲੇ ਨੂੰ ਜੀ ਆਪਾਂ ਰੋਸਟ ਕਰ ਲਿਆ ਤੇ ਇਹਦੇ ਵਿੱਚ ਹੀ ਆਪਾਂ ਪਾ ਦੇਵਾਂਗੇ ਇੱਕ ਚਮਚ ਭਰ ਕੇ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਤੇ ਥੋੜ੍ਹੀ ਜਿਹੀ ਹਲਦੀ ਪਾ ਦੇਵਾਂਗੇ ਅੱਧੇ ਚਮਚੇ ਦੇ ਕਰੀਬ। ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹਲਦੀ ਤੇ ਮਿਰਚ ਦਾ ਵੀ ਕੱਚਾਪਨ ਖਤਮ ਹੋ ਜਾਊਗਾ। ਹਲਦੀ ਤੇ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਜੀ ਆਪਾਂ ਮਸਾਲੇ ਦੇ ਵਿੱਚ ਮਿਕਸ ਕਰ ਲਿਆ ਹੈ ਤੇ ਹੁਣ ਆਪਾਂ ਇਸ ਤਰ੍ਹਾਂ ਮਿਕਸੀ ਕੱਪ 'ਚ ਪਾ ਕੇ ਇਹਨੂੰ ਪੀਸ ਲੈਂਦੇ ਹਾਂ। ਮਸਾਲਾ ਜੀ ਪੀਸ ਕੇ ਆਪਾਂ ਇਸ ਤਰ੍ਹਾਂ ਪਾਊਡਰ ਬਣਾ ਲਿਆ ਹੈ। ਹੁਣ ਆਪਾਂ ਅਚਾਰ ਦੇ ਵਿੱਚ ਮਿਕਸ ਕਰਦੇ ਹਾਂ। ਇੱਕ ਚਮਚ ਜੀ ਆਪਾਂ ਕਾਲੇ ਨਮਕ ਦਾ ਲਿਆ ਹੈ, ਇੱਕ ਸਫੇਦ ਦਾ। ਇਹਨਾਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ ਤੇ ਇੱਕ ਚਮਚ ਭਰ ਕੇ ਹੀ ਆਪਾਂ ਮਸਾਲੇ ਦਾ ਲੈ ਲਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਇਸ ਮਸਾਲੇ ਦੇ ਨਾਲ ਜੀ ਆਪਾਂ ਮਿਰਚਾਂ ਨੂੰ ਭਰ ਲਵਾਂਗੇ। ਮਿਰਚਾਂ ਜੀ ਆਪਾਂ ਇਸ ਤਰ੍ਹਾਂ ਮਸਾਲੇ ਦੇ ਨਾਲ ਭਰ ਲਈਆਂ ਏ ਤੇ ਬਾਕੀ ਦਾ ਮਸਾਲਾ ਜੀ ਆਪਾਂ ਨਿੰਬੂਆਂ ਦੇ ਵਿੱਚ ਮਿਕਸ ਕਰ ਦੇਵਾਂਗੇ। ਅਚਾਰ ਜੀ ਹਮੇਸ਼ਾ ਕੱਚ ਦੇ ਬਰਤਨ 'ਚ ਜਾਂ ਚੀਨੀ ਦੇ ਬਰਤਨ 'ਚ ਹੀ ਪਾਉਣਾ ਚਾਹੀਦਾ ਏ, ਨਹੀਂ ਤਾਂ ਅਚਾਰ ਖਰਾਬ ਹੋ ਜਾਂਦਾ ਏ। ਤੇ ਚੀਨੀ ਦੇ ਬਰਤਨ 'ਚ, ਕੱਚ ਦੇ ਬਰਤਨ 'ਚ ਅਚਾਰ ਕਦੀ ਵੀ ਖਰਾਬ ਨਹੀਂ ਹੁੰਦਾ, ਬਹੁਤ ਵਧੀਆ ਜ਼ਿਆਦਾ ਸਮੇਂ ਤੱਕ ਅਚਾਰ ਰਹਿ ਜਾਂਦਾ ਏ। ਤੇ ਹੁਣ ਜੀ ਆਪਾਂ ਇਹਦੇ ਵਿੱਚ ਮਿਰਚਾਂ ਪਾ ਦਿੰਨੇ ਆ। ਤੁਸੀਂ ਚਾਹੋ ਤੇ ਅਲੱਗ-ਅਲੱਗ ਵੀ ਅਚਾਰ ਪਾ ਸਕਦੇ ਜੇ ਨਿੰਬੂ ਮਿਰਚਾਂ ਦਾ, ਪਰ ਆਪਾਂ ਇੱਕ ਜਗ੍ਹਾ ਤੇ ਹੀ ਪਾਵਾਂਗੇ। ਤੇ ਇੱਧਰ ਜੀ ਆਪਾਂ ਤਿੰਨ ਚਾਰ ਨਿੰਬੂਆਂ ਦਾ ਜੂਸ ਕੱਢਿਆ ਸੀ, ਇਹ ਆਪਾਂ ਇਸ ਤਰ੍ਹਾਂ ਮਿਰਚਾਂ ਦੇ ਵਿੱਚ ਪਾ ਦੇਵਾਂਗੇ। ਨਿੰਬੂਆਂ ਦੇ ਵਿੱਚ ਜੀ ਆਪਾਂ ਬਾਕੀ ਦੇ ਮਸਾਲੇ ਵੀ ਮਿਕਸ ਕਰ ਦਿੰਨੇ ਆ। ਦੋ ਚਮਚ ਵੱਡੇ ਭਰ ਕੇ ਆਪੇ ਕਾਲਾ ਨਮਕ, ਸਫੇਦ ਨਮਕ ਦਾ ਲਿਆ ਏ ਤੇ ਇੱਕ ਚਮਚ ਭਰ ਕੇ ਆਪਾਂ ਚੀਨੀ ਦਾ ਲਿਆ ਏ। ਇਹਨਾਂ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਤੇ ਨਿੰਬੂ ਦੇ ਅਚਾਰ ਨੂੰ ਵੀ ਆਪਾਂ ਇਸ ਤਰ੍ਹਾਂ ਮਿਰਚਾਂ ਵਾਲੇ ਮਰਤਬਾਨ ਦੇ ਵਿੱਚ ਪਾ ਦੇਵਾਂਗੇ। ਨਿੰਬੂ ਤੇ ਮਿਰਚ ਦਾ ਅਚਾਰ ਜੀ ਆਪਣਾ ਤਿਆਰ ਆ। ਤੁਸੀਂ ਚਾਹੋ ਤੇ ਇਹਨੂੰ ਇਸ ਤਰ੍ਹਾਂ ਖਾ ਸਕਦੇ ਜੇ, ਨਹੀਂ ਤਾਂ ਇੱਕ ਦੋ ਧੁੱਪ ਲਵਾ ਲਓ ਤਾਂ ਹੋਰ ਵੀ ਅਚਾਰ ਜ਼ਿਆਦਾ ਸਵਾਦ ਹੋ ਜਾਂਦਾ ਹੈ। ਇਸ ਤਰੀਕੇ ਦੇ ਨਾਲ ਅਚਾਰ ਬਣਾਓ ਤੇ ਬਹੁਤ ਹੀ ਸਵਾਦ ਤੇ ਬਹੁਤ ਹੀ ਹਾਜ਼ਮੇਦਾਰ ਬਣਦਾ ਹੈ। ਜੇ ਤੁਹਾਨੂੰ ਵੀਡੀਓ ਪਸੰਦ ਆਏ ਤੇ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ, ਮਿਲਾਂਗੇ ਕਿਸੇ ਹੋਰ ਰੈਸਪੀ ਦੇ ਨਾਲ।